ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel ਤੇ ਜੀ। ਅੱਜ ਦੀ ਜੋ ਆਪਾਂ ਤੁਹਾਡੇ ਕੋਲ ਵੀਡੀਓ ਲੈ ਕੇ ਆਏ ਜੇ, ਪਿਓਰ ਦੋ ਜਰਸੀ ਵੈੜਾਂ ਦੀ ਲੈ ਕੇ ਆਏ ਜੇ। ਬਹੁਤ ਹੀ ਚੰਗੀਆਂ ਵੈੜਾਂ ਜੇ। ਪੂਰੀ ਜਾਣਕਾਰੀ ਇਹਨਾਂ ਵੈੜਾਂ ਬਾਰੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਇਸ ਵੀਡੀਓ ਰਾਹੀਂ। ਬਣੇ ਰਹੋ ਵੀਡੀਓ ਦੇ ਪੂਰੇ ਐਂਡ ਤੱਕ ਜੀ। ਰੇਟ ਵੀ ਦੱਸਾਂਗੇ, ਰੇਟ ਵੀ ਇਹਨਾਂ ਵੈੜਾਂ ਦੇ ਬਿਲਕੁਲ ਜਾਇਜ਼ ਹੋਣਗੇ ਜੀ। ਘਰ ਰੱਖਣ ਵਾਸਤੇ ਵੈੜਾਂ ਦੋਨੋਂ ਬਹੁਤ ਜ਼ਿਆਦਾ ਵਧੀਆ ਜੇ। ਵੀਡੀਓ ਦੇਖਣ ਤੋਂ ਪਹਿਲਾਂ ਜੋ ਮੇਰੇ ਵੀਰ ਇਸ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਜੋ ਨਵੇਂ ਜੁੜੇ ਆ, ਉਹ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਜਰਸੀ ਬਰੀਡ ਦੀਆਂ ਬਿਲਕੁਲ ਜਾਇਜ਼ ਕੀਮਤਾਂ ਤੇ ਪਸ਼ੂ ਖਰੀਦਣ ਵਾਸਤੇ। ਲਓ, ਪਹਿਲੇ ਨੰਬਰ ਤੇ ਜੋ ਤੁਸੀਂ ਵੈੜ ਦੇਖ ਰਹੇ ਜੇ, ਪਿਓਰ ਜਰਸੀ ਵੈੜ ਜੇ, ਬੋਦੀ ਵਾਲੀ ਵੈੜ ਜੇ। ਲਓ ਜੀ, ਕਰੋ ਚੈੱਕ ਜੀ। ਬਹੁਤ ਹੀ ਚੰਗਾ ਫੇਸ ਜੀ ਇਹ ਦੇਖ ਸਕਦੇ ਜੇ। ਤੇ ਪਿਓਰ ਜਰਸੀ ਵੈੜ ਜੇ, ਪੂਰੇ ਉੱਚੇ ਲੰਮੇ ਵੱਡੇ ਕੱਦ ਕਾਠ ਦੀ ਹੈ, ਪੰਜਾਬ ਵਾਲੀ ਵੱਡੀ ਜਰਸੀ ਵੈੜ ਜੇ। ਲਓ ਜੀ, ਤੁਹਾਨੂੰ ਥਣ ਵੀ ਕਰਾਈਏ ਚੈੱਕ ਨੇੜੇ ਤੋਂ ਜੀ। ਬਹੁਤ ਵਧੀਆ ਥਣਾਂ ਸਾਈਜ਼ ਜੇ। ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ ਜੇ, ਪੂਰੇ ਵਿੱਥੀ ਤੇ ਗੈਪ ਤੇ ਦੇ ਸਕਦੇ ਜੇ। ਚੰਗੇ ਰਿਕਾਰਡ ਵਾਲੀ ਵੈੜ ਜੇ, ਥਣ ਦੇ ਚੈੱਕ ਕਰ ਸਕਦੇ ਜੇ। ਤੇ ਬਿਲਕੁਲ ਠੰਡੀ ਸੀਲ ਸਾਊ ਜੇ, ਘਰ ਰੱਖਣ ਵਾਸਤੇ ਵੈੜ ਬਹੁਤ ਜ਼ਿਆਦਾ ਵਧੀਆ ਜੇ। ਗੱਭਣ ਵੈੜ ਜੇ ਵੀਰ ਜੀ। ਲਓ ਚੱਡਾ ਚੈੱਕ ਕਰ ਸਕਦੇ ਪਿੱਛੇ ਤੋਂ ਜੀ। ਸੂਣ ਦੇ ਵਿੱਚ ਜੋ ਸਮਾਂ ਜੀ ਇਸ ਦੇ, ਉਹ 10 ਦਿਨ ਬਾਕੀ ਰਹਿੰਦਾ ਜੀ। ਥਣ ਦੂਸਰੀ ਸਾਈਡ ਤੋਂ ਦੇ ਸਕਦੇ ਜੀ। ਤੇ ਬਿਲਕੁਲ ਠੰਡੀ ਸੀਲ ਸਾਊ ਵੈੜ ਜੇ, ਪਿਓਰ ਜਰਸੀ ਜੇ, ਪੰਜਾਬ ਵਾਲੀ ਵੱਡੀ। ਲਓ ਜੀ, ਲਓ ਜੀ, ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਸਕਦੇ ਨੇੜੇ ਤੋਂ। ਪਿਓਰ ਜਰਸੀ ਵੈੜ ਜੇ। ਚੱਡਾ ਤੁਹਾਨੂੰ ਫਿਰ ਤੋਂ ਚੈੱਕ ਕਰਾ ਦੀ ਪਿੱਛੇ ਤੋਂ ਜੀ। ਪੂਰੀਆਂ ਬਾਲਟੀਆਂ ਨਾਲ ਕੱਢ ਕੇ ਚੱਡੇ ਦੀਆਂ, ਪੂਰਾ ਦੁੱਧ ਨਾਲ ਚੱਡਾ ਭਰ ਕੇ ਫਿਰ ਇਸ ਵੈੜ ਨੇ ਸੂਣਾ ਜੇ। ਉੱਪਰੋਂ ਦੇਖ ਸਕਦੇ ਪੂਰੀ ਸੰਭੀ ਪਲੀ ਰਾਜੀ ਵੈੜ ਜੇ। ਦੂਸਰਾ ਸੂਆ ਇਸ ਵੈੜ ਨੇ ਸੂਣਾ ਜੇ। ਲਓ ਜੀ, ਦੇਖ ਸਕਦੇ ਜੇ, ਗੱਭਣ ਵੈੜ ਜੇ ਵੀਰ ਜੀ। ਸੂਣ ਦੇ ਵਿੱਚ ਸਮਾਂ ਜੇ ਉਹ 10 ਦਿਨ ਖੜਦੀ ਜੇ ਵੈੜ ਇਹ। ਦੁੱਧ ਦੇ ਬੜੇ ਅਰਮਾਨ ਨਾਲ 15-16 ਲੀਟਰ ਚਵਾ ਦੇਗੀ ਜੀ। ਮੁੱਲ ਦੀ ਜੇਕਰ ਗੱਲ ਕਰੀਏ, ਕੋਈ 55 ਨਹੀਂ ਕਰਨਾ, ਕੋਈ 52 ਨਹੀਂ ਕਰਨਾ, ਕੋਈ 50 ਨਹੀਂ ਕਰਨਾ, ਇਹ ਸਿਰਫ ਤੁਹਾਨੂੰ 46,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਫਿਕਸ ਰੇਟ ਜੇ ਵੀ 46,000 ਰੁਪਇਆ, ਬਸ ਛੋੜ ਹੀ ਹੈਗੀ ਜੀ ਵਿੱਚੋਂ 46,000 ਦੇ, ਕਿਉਂਕਿ ਵੈੜ ਕਾਫੀ ਕੁਆਲਿਟੀ ਵਾਲੀ ਜੇ, ਪੰਜਾਬ ਵਾਲੀ ਵੱਡੀ ਜਰਸੀ ਵੈੜ ਜੇ। ਲਓ ਦੇਖ ਸਕਦੇ ਜੀ। ਦੂਸਰੇ ਨੰਬਰ ਤੇ ਜੋ ਤੁਸੀਂ ਵੈੜ ਦੇਖ ਰਹੇ ਜੇ, ਇਹ ਵੀ ਗੱਭਣ ਵੈੜ ਜੇ ਵੀਰ ਜੀ, ਪਿਓਰ ਜਰਸੀ ਜੇ। ਲਓ ਚੈੱਕ ਕਰ ਸਕਦੇ ਨੇੜੇ ਤੋਂ, ਬਹੁਤ ਵਧੀਆ ਫੇਸ ਕੁਆਲਿਟੀ ਜੇ। ਚੈੱਕ ਕਰ ਸਕਦੇ ਨੇੜੇ ਤੋਂ, ਥਣ ਵੀ ਬਹੁਤ ਵਧੀਆ ਥਣਾਂ ਸਾਈਜ਼ ਜੇ, ਚਾਰੇ ਥਣ ਪੂਰੇ ਮੋਟੇ ਤੇ ਪੂਰੇ ਲੰਬੇ ਲੱਗੇ, ਪੂਰੇ ਵਿਥੀ ਗੈਪ ਤੇ ਦੇਖ ਸਕਦੇ ਜੇ। ਲਓ ਜੀ, ਤੁਹਾਨੂੰ ਚੱਡਾ ਚੈੱਕ ਕਰਾਈਏ ਜੀ। ਦੁੱਧ ਦੇ ਬੜੇ ਅਰਮਾਨ ਨਾਲ 12-13 ਲੀਟਰ ਚਵਾ ਦੇਗੀ ਜੀ। ਚੱਡਾ ਚੈੱਕ ਕਰ ਸਕਦੇ ਜੀ। ਬਹੁਤ ਵਧੀਆ ਵੈੜ ਨੇ ਚੱਡੇ ਦੀ ਤਿਆਰੀ ਕੀਤੀ ਆ। ਇਸ ਦੇ ਜੋ ਸੂਣ ਦੇ ਵਿੱਚ ਸਮਾਂ ਜੇ, ਉਹ 4 ਤੋਂ 5 ਦਿਨ ਬਾਕੀ ਰਹਿੰਦਾ ਜੇ।
ਦੇਖ ਸਕਦੇ ਜੀ, ਦੁੱਧ ਦੇ ਬੜੇ ਅਰਮਾਨ ਨਾਲ 12-13 ਲੀਟਰ ਚਵਾ ਦੇਗੀ ਜੀ। ਲਓ, ਫੇਸ ਕੁਆਲਿਟੀ ਨੇੜੇ ਤੋਂ ਫਿਰ ਤੋਂ ਚੈੱਕ ਕਰ ਸਕਦੇ ਜੀ, ਪਿਓਰ ਜਰਸੀ ਜੇ। ਲਓ। ਚੱਡਾ ਤੁਹਾਨੂੰ ਫਿਰ ਤੋਂ ਚੈੱਕ ਕਰਾ ਦੀ ਪਿੱਛੇ ਤੋਂ ਜੀ, ਚੈੱਕ ਕਰ ਸਕਦੇ ਜੀ। ਦੂਸਰੇ ਸੂਏ ਇਸ ਵੈੜ ਨੇ ਸੂਣਾ ਜੇ, ਦੋਨੋਂ ਵੈੜਾਂ ਦੂਸਰੇ ਦੂਸਰੇ ਸੂਏ ਸੂਣਾ ਜੇ। ਲਓ ਜੀ। ਮੁੱਲ ਦੀ ਜੇਕਰ ਗੱਲ ਕਰੀਏ, ਇਸ ਵੈੜ ਦਾ ਕੋਈ 45 ਵੀ ਨਹੀਂ ਕਰਨਾ, ਨਾ ਹੀ 40 ਕਰਨਾ ਜੇ। ਇਹ ਸਿਰਫ ਤੁਹਾਨੂੰ 38,000 ਰੁਪਏ ਦੇ ਵਿੱਚ ਵੈੜ ਮਿਲੂਗੀ ਜੀ। ਰੇਟ ਵੀ ਜੀ ਫਿਕਸ ਹੋਣਗੇ, ਬਸ ਛੋੜ ਹੀ ਹੋਏਗੀ ਜੀ ਵਿੱਚੋਂ। 38,000 ਰੁਪਏ ਦੇ ਵਿੱਚ ਛੋੜ ਹੀ ਹੋਏਗੀ ਜੀ ਇਸ ਵੈੜ ਦੀ ਵੀ। 12-13 ਕਿਲੋ ਦੁੱਧ ਵਾਲੀ ਵੈੜ ਜੇ, ਗੱਭਣ ਵੈੜ ਜੇ ਵੀਰ ਜੀ। ਦੂਸਰਾ ਸੂਆ ਇਸ ਵੈੜ ਨੇ ਸੂਣਾ ਜੇ। ਲਓ ਜੀ। ਬਾਕੀ ਵੀਰ ਜੀ, ਵੀਡੀਓ ਦੇ ਵਿੱਚ ਜੋ ਰੇਟ ਦੱਸੇ ਜਾਂਦੇ ਆ, ਉਹ ਬਿਲਕੁਲ ਫਿਕਸ ਰੇਟ ਹੁੰਦੇ ਜੇ। ਬਾਕੀ ਪੂਰੀ ਵੀਡੀਓ ਵੇਖ ਕੇ ਵੀਰ ਜੀ ਫਿਰ ਫੋਨ ਲਗਾਇਆ ਕਰੋ। ਬਾਕੀ ਵੀਡੀਓ ਵਿੱਚ ਆਪਾਂ ਪ੍ਰੋਪਰ ਐਡਰੈਸ ਵਗੈਰਾ ਸਾਰਾ ਕੁਝ ਦੱਸਿਆ ਹੁੰਦਾ ਵਾ। ਐਡਰੈਸ ਵੀ ਜੀ ਨੋਟ ਕਰ ਲਓ ਜੀ, ਪਿੰਡ ਹੈ ਆਪਣਾ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀ ਨੋਟ ਕਰ ਲਓ ਜੀ, 9815580262। ਤੁਸੀਂ ਇਸ ਨੰਬਰ ਤੇ ਫੋਨ ਕਾਲ ਕਰਕੇ ਤੇ ਆਪਣੇ ਕੋਲੋਂ ਇਹ ਵਹਿੜਾਂ ਖਰੀਦ ਸਕਦੇ ਜੀ। ਆਪਣੇ ਕੋਲ ਵੀ ਜੀ ਹਰ ਵਕਤ ਇਸ ਤਰ੍ਹਾਂ ਦੀਆਂ ਗੱਭਣਾਂ ਤਿਆਰ ਵਹਿੜਾਂ ਮਿਲਦੀਆਂ ਜੀ ਤੇ ਸੱਜਰ ਸੂਈਆਂ ਵਹਿੜਾਂ ਮਿਲਦੀਆਂ ਜੇ। ਕੋਈ ਵੀਰ ਕਦੇ ਵੀ ਸੰਪਰਕ ਕਰ ਸਕਦਾ ਜੀ। ਵਹਿੜਾਂ ਦੋਵੇਂ ਕਾਫੀ ਕੁਆਲਿਟੀਆਂ ਵਾਲੀਆਂ ਜੇ। ਪਹਿਲੇ ਨੰਬਰ ਤੇ ਜੋ ਵਹਿੜ ਆ, ਇਹ 15-16 ਕਿਲੋ ਦੁੱਧ ਵਾਲੀ ਵਹਿੜ ਜੇ ਤੇ ਦੂਸਰੇ ਨੰਬਰ ਤੇ ਜੋ ਤੁਸੀਂ ਵਹਿੜ ਦੇਖ ਰਹੇ ਜੇ, ਇਹ 12-13 ਕਿਲੋ ਦੁੱਧ ਵਾਲੀ ਵਹਿੜ ਜੇ। ਦੋਨੋਂ ਗੱਭਣਾਂ ਵਹਿੜਾਂ ਜੇ। ਲਓ ਜੀ। ਬਾਕੀ ਜੇਕਰ ਕਿਸੇ ਵੀਰ ਦੇ ਵੀ ਇਹ ਵਹਿੜਾਂ ਪਸੰਦ ਆਉਂਦੀਆਂ ਵਾ, ਤੁਸੀਂ ਇੱਥੇ ਆਓ, ਆਪਣੀ ਪੂਰੀ ਤਸੱਲੀ ਕਰਕੇ, ਪਾਸ ਕਰਕੇ ਤੁਸੀਂ ਫੇਰ ਲੈ ਕੇ ਜਾ ਸਕਦੇ ਜੇ। ਬਾਕੀ ਜੇਕਰ ਕਿਸੇ ਵੀਰ ਨੇ ਆਨਲਾਈਨ ਵੀ ਖਰੀਦਣੀਆਂ ਵਾ, ਉਹ ਆਪਣੀ ਥਣਾਂ ਦੀ ਗਰੰਟੀ ਹੋਏਗੀ ਤੇ ਪਿੱਛੇ ਦੀ ਗਰੰਟੀ ਹੋਏਗੀ ਤੇ ਕੋਈ ਡੰਗਰ ਦਾ ਥਣ ਨਹੀਂ ਗਲਤ ਹੋਏਗਾ ਤੇ ਪਿੱਛਾ ਨਹੀਂ ਮਾਰਦਾ ਹੈਗਾ, ਉਹ ਆਪਣੀ ਗਰੰਟੀ ਹੋਏਗੀ। ਬਾਕੀ ਵੀਰ ਜੀ, ਦੁੱਧ ਗਾੜੀ ਤੁਹਾਡੀ ਸੇਵਾ ਦਾ ਹੋਏਗਾ ਜੀ। ਦੇਖ ਸਕਦੇ ਜੀ, ਬਹੁਤ ਹੀ ਚੰਗੀਆਂ ਵਹਿੜਾਂ ਜੀ ਦੋਨੋਂ ਘਰ ਰੱਖਣ ਵਾਸਤੇ। ਲਓ, ਪੂਰੀ ਵੀਡੀਓ ਵੇਖਣ ਲਈ ਵੀ ਜੀ ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਜੋ ਨਵੇਂ ਵੀਰ ਜੁੜੇ ਇਸ ਚੈਨਲ ਤੇ Shera dairy Farm ਤੇ, ਉਹ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਹਿਲਾਂ ਤੁਸੀਂ ਚੈਨਲ ਨੂੰ ਬਹੁਤ ਵਧੀਆ ਸਪੋਰਟ ਕਰ ਰਹੇ ਜੇ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਪਾਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਂਦੇ ਰਹੀਏ ਜੀ। ਮਿਲਦੇ ਹਾਂ ਜਲਦ ਕਿਸੇ ਨਵੀਂ ਵੀਡੀਓ ਨਾਲ ਜੀ। ਧੰਨਵਾਦ ਵੀਰ ਜੀ।